ਅੱਜ ਸਵੇਰ ਤੋਂ ਬਹੁਤ ਤੇਜ਼ ਮੀਂਹ ਪੈ ਰਿਹਾ ਸੀ ਤੇ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਮੈਨੂੰ ਸ਼ੁਰੂ ਤੋਂ ਹੀ ਬਿਜਲੀ ਦੇ ਚਮਕਣ ਤੇ ਬੱਦਲਾਂ ਦੇ ਗਰਜਣ ਤੋਂ ਡਰ ਲੱਗਦਾ ਸੀ। ਇਹ ਮੇਰੇ ਵਿਆਹ ਤੋਂ ਬਾਅਦ ਪਹਿਲਾ ਮੀਂਹ ਸੀ। ਮੈਂ ਹਮੇਸ਼ਾ ਸੋਚਦੀ ਸੀ ਕਿ ਵਿਆਹ ਤੋਂ ਬਾਅਦ ਪਹਿਲੀ ਬਾਰਿਸ਼ ਵਿੱਚ ਮੈਂ ਆਪਣੇ ਘਰ ਵਾਲੇ ਨਾਲ ਇੰਜੋਏ ਕਰੂੰਗੀ, ਪਰ ਸ਼ਾਮ ਨੂੰ ਅਚਾਨਕ ਹੀ ਉਹਨਾਂ ਦਾ ਫੋਨ ਆ ਗਿਆ ਸੀ ਕਿ ਮੌਸਮ ਖਰਾਬ ਹੈ ਤੇ ਸੜਕਾਂ ਉੱਤੇ ਬਹੁਤ ਪਾਣੀ ਇਕੱਠਾ ਹੋ ਗਿਆ, ਇਸ ਕਰਕੇ ਉਹ ਘਰ ਨਹੀਂ ਆ ਸਕਦੇ ਤੇ ਉਹ ਹੁਣ ਸਵੇਰੇ ਮੀਂਹ ਰੁਕੇ ਤੋਂ ਹੀ ਆਉਣਗੇ ਤੇ ਉਹਨਾਂ ਨੂੰ ਦਫ਼ਤਰ ਵਿੱਚ ਹੀ ਰੁਕਣਾ ਪੈਣਾ। ਜਿੱਦਾਂ ਮੀਂਹ ਰੁਕੂਗਾ ਉਹ ਆ ਜਾਣਗੇ। ਮੈਂ ਇਹ ਗੱਲ ਆਪਣੇ ਸਹੁਰੇ ਨੂੰ ਦੱਸ ਦਿੱਤੀ ਸੀ ਕਿ ਰਵੀ ਅੱਜ ਨਹੀਂ ਆਉਣਗੇ, ਸਵੇਰੇ ਹੀ ਆਉਣਗੇ ਕਿਉਂਕਿ ਸੜਕਾਂ ਉੱਤੇ ਪਾਣੀ ਇਕੱਠਾ। ਮੇਰੇ ਸਹੁਰੇ ਨੇ ਕਿਹਾ, ਤੂੰ ਚਿੰਤਾ ਨਾ ਕਰ, ਆਪਣੇ ਕਮਰੇ ਵਿੱਚ ਜਾ ਕੇ ਆਰਾਮ ਨਾਲ ਸੌਂ ਜਾ, ਫਿਕਰ ਕਰਨ ਦੀ ਕੋਈ ਲੋੜ ਨਹੀਂ। ਹਮੇਸ਼ਾ ਇਸ ਮੀਂਹ ਦੇ ਮੌਸਮ ਵਿੱਚ ਰਵੀ ਨੂੰ ਆਪਣੇ ਦਫ਼ਤਰ ਵਿੱਚ ਹੀ ਰੁਕਣਾ ਪੈਂਦਾ ਅਤੇ ਮੈਂ ਉਹਨਾਂ ਦੇ ਦੱਸਣ ਤੋਂ ਬਾਅਦ ਆਪਣੇ ਕਮਰੇ ਵਿੱਚ ਆ ਗਈ ਸੀ। ਪਰ ਸਮਾਂ ਬੀਤ ਨਹੀਂ ਰਿਹਾ ਸੀ। ਬਹੁਤ ਹੀ ਤੇਜ਼ ਬਾਰਿਸ਼ ਹੋ ਰਹੀ ਸੀ। ਬੜੀ ਮੁਸ਼ਕਲ ਨਾਲ ਰਾਤ ਦੇ 2 ਵਜੇ ਸੀ। ਮੈਨੂੰ ਮੀਂਹ ਤੋਂ ਬਹੁਤ ਡਰ ਲੱਗ ਰਿਹਾ ਸੀ ਕਿਉਂਕਿ ਬਿਜਲੀ ਦੀ ਚਮਕ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੇਰੇ ਕਮਰੇ ਦੀ ਬਾਰੀ ਵਿੱਚੋਂ ਬਿਜਲੀ ਦਿਸ ਰਹੀ ਸੀ ਤੇ ਹੁਣ ਮੈਂ ਇਕੱਲੀ ਆਪਣੇ ਕਮਰੇ ਵਿੱਚ ਨਹੀਂ ਰਹਿ ਸਕਦੀ ਸੀ। ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਨਣਦ ਦੇ ਕਮਰੇ ਵਿੱਚ ਅੱਜ ਰਾਤ ਰੁਕ ਜਾਵਾਂ। ਮੈਂ ਇਹ ਸੋਚ ਹੀ ਰਹੀ ਸੀ ਕਿ ਰਾਤ ਨੂੰ ਉਸ ਦੇ ਕਮਰੇ ਵਿੱਚ ਰੁਕ ਜਾਂਦੀ ਹਾਂ। ਮੈਂ ਡਰਦੇ-ਡਰਦੇ ਬੜੀ ਮੁਸ਼ਕਲ ਨਾਲ ਆਪਣੇ ਕਮਰੇ ਵਿੱਚੋਂ ਬਾਹਰ ਨਿਕਲੀ। ਡਰ ਦੇ ਮਾਰੇ ਮੇਰਾ ਬੁਰਾ ਹਾਲ ਸੀ ਕਿਉਂਕਿ ਮੇਰੀ ਨਣਦ ਦਾ ਕਮਰਾ ਨੀਚੇ ਸੀ ਤੇ ਮੈਂ ਉੱਪਰ ਚੁਬਾਰੇ ਵਿੱਚ ਸੀ। ਮੇਰੇ ਸਹੁਰੇ ਦਾ ਕਮਰਾ ਵੀ ਉਸ ਦੇ ਬਿਲਕੁਲ ਹੀ ਨਾਲ ਲੱਗਦਾ ਸੀ। ਅਸੀਂ ਦੋਨੋਂ ਉੱਪਰ ਰਹਿੰਦੇ ਸੀ। ਸ਼ਾਇਦ ਇਸੇ ਕਰਕੇ ਮੈਨੂੰ ਬਹੁਤ ਡਰ ਲੱਗਦਾ ਸੀ। ਮੀਂਹ ਕਰਕੇ ਮੈਂ ਘਰ ਦੇ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੀ ਸੀ ਅਤੇ ਜ਼ਿਆਦਾ ਕਰਕੇ ਮੀਂਹ ਵਿੱਚ ਬੱਤੀ ਵੀ ਚਲੀ ਜਾਂਦੀ ਹੈ। ਤੇ ਉਸ ਦਿਨ ਵੀ ਲਾਈਟ ਚਲੀ ਗਈ। ਹਨੇਰੇ ਵਿੱਚ ਮੈਂ ਹੌਲੀ-ਹੌਲੀ ਪੌੜੀਆਂ ਉਤਰਦੀ ਹੋਈ ਆਪਣੀ ਨਣਦ ਦੇ ਕਮਰੇ ਦੇ ਦਰਵਾਜ਼ੇ ਤੱਕ ਪਹੁੰਚੀ। ਜਿੱਦਾਂ ਹੀ ਦਰਵਾਜ਼ੇ ਨੂੰ ਹੱਥ ਲਾਇਆ ਤਾਂ ਸ਼ਾਇਦ ਦਰਵਾਜ਼ਾ ਖੁੱਲ੍ਹਾ ਸੀ, ਇਸ ਲਈ ਮੇਰਾ ਹੱਥ ਲੱਗਦੇ ਹੀ ਦਰਵਾਜ਼ਾ ਖੁੱਲ੍ਹ ਗਿਆ ਤੇ ਮੇਰੀ ਨਣਦ ਦੇ ਕਮਰੇ ਵਿੱਚ ਬਿਲਕੁਲ ਹੀ ਹਲਕੀ ਜਿਹੀ ਰੌਸ਼ਨੀ ਸੀ। ਅੰਦਰ ਹੀ ਜਾਂਦੇ ਜੋ ਮੈਨੂੰ ਨਜ਼ਰ ਆਇਆ, ਉਹ ਮੇਰੇ ਰੌਂਗਟੇ ਖੜ੍ਹੇ ਕਰ ਗਿਆ। ਮੈਨੂੰ ਲੱਗਾ ਕਿ ਸ਼ਾਇਦ ਮੈਨੂੰ ਕੋਈ ਗਲਤਫਹਿਮੀ ਹੋ ਗਈ ਹੈ, ਪਰ ਅੱਖਾਂ ਦੇਖਿਆ ਕਿੱਦਾਂ ਗਲਤ ਹੋ ਸਕਦਾ ਹੈ। ਮੇਰੀ ਨਣਦ ਸਿਸਕੀਆਂ ਲੈ ਲੈ ਕੇ ਰੋ ਰਹੀ ਸੀ ਤੇ ਉਹ ਮੇਰੇ ਸਹੁਰੇ ਦਾ ਵਿਰੋਧ ਕਰ ਰਹੀ ਸੀ, ਜੋ ਕਿ ਮੇਰੀ ਅੱਖਾਂ ਦੇ ਸਾਹਮਣੇ ਸੀ। ਮੈਂ ਆਪਣੀ ਥਾਂ 'ਤੇ ਸੁੰਨ ਹੋ ਕੇ ਖੜ੍ਹੀ ਹੋ ਗਈ ਸੀ ਕਿ ਆਖਰ ਇਹ ਸਭ ਕੁਝ ਕੀ ਹੋ ਰਿਹਾ ਸੀ, ਕਿ ਕੋਈ ਪਿਓ ਕਿਸ ਤਰ੍ਹਾਂ ਆਪਣੀ ਧੀ ਦੇ ਨਾਲ ਇੱਦਾਂ ਕਰ ਸਕਦਾ।
ਉਸ ਦੀ ਰੋਣ ਦੀਆਂ ਆਵਾਜ਼ਾਂ ਅਤੇ ਉਸ ਦੇ ਕੱਪੜੇ ਕੁਝ ਹੋਰ ਹੀ ਦੱਸ ਰਹੇ ਸੀ। ਉਸ ਦੀ ਹਾਲਤ ਬਹੁਤ ਖਰਾਬ ਸੀ। ਉਸ ਸਮੇਂ ਤਾਂ ਮੈਨੂੰ ਆਪਣਾ ਸਹੁਰਾ ਇੱਕ ਦਰਿੰਦਾ ਲੱਗ ਰਿਹਾ ਸੀ। ਪਤਾ ਨਹੀਂ ਕਦੋਂ ਦਾ ਉਹ ਮੇਰੀ ਨਣਦ 'ਤੇ ਜ਼ੁਲਮ ਕਰ ਰਿਹਾ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ ਕਿ ਉਸ ਦਾ ਅਜਿਹਾ ਰਵੱਈਆ ਕਿਉਂ ਸੀ। ਮੇਰੀ ਨਣਦ ਦੀਆਂ ਅੱਖਾਂ ਦੇ ਵਿੱਚ ਕੋਈ ਰਾਜ਼ ਸੀ, ਜੋ ਮੈਂ ਅੱਜ ਪਤਾ ਕਰਨਾ ਹੀ ਸੀ। ਮੈਂ ਉਸ ਘਰ ਵਿੱਚ ਅੱਜ ਤੋਂ 6 ਮਹੀਨੇ ਪਹਿਲਾਂ ਵਿਆਹ ਕੇ ਆਈ ਸੀ ਅਤੇ ਮੈਂ ਤੇ ਰਵੀ ਇਕੱਠੇ ਹੀ ਕਾਲਜ ਵਿੱਚ ਪੜ੍ਹਦੇ ਸੀ। ਅਸੀਂ ਇੱਕ ਦੂਜੇ ਨੂੰ ਉੱਥੇ ਹੀ ਪਸੰਦ ਕਰ ਲਿਆ ਸੀ। ਜਦੋਂ ਸਾਡੀ ਪੜ੍ਹਾਈ ਪੂਰੀ ਹੋਈ, ਉਸ ਤੋਂ ਬਾਅਦ ਰਵੀ ਨੂੰ ਨੌਕਰੀ ਮਿਲ ਗਈ ਸੀ ਅਤੇ ਉਸ ਤੋਂ ਬਾਅਦ ਉਸ ਨੇ ਮੇਰੇ ਘਰ ਰਿਸ਼ਤਾ ਭੇਜ ਦਿੱਤਾ। ਰਵੀ ਬਹੁਤ ਨੇਕ ਤੇ ਚੰਗਾ ਮੁੰਡਾ ਸੀ, ਨੌਕਰੀ ਕਰਦਾ ਸੀ। ਇਸ ਲਈ ਮੇਰੇ ਪਿਓ ਨੂੰ ਇਸ ਰਿਸ਼ਤੇ ਤੋਂ ਕੋਈ ਵੀ ਇਤਰਾਜ਼ ਨਹੀਂ ਸੀ ਤੇ ਮੇਰੇ ਪਿਓ ਨੂੰ ਕੋਈ ਅਜਿਹੀ ਗੱਲ ਨਹੀਂ ਲੱਗੀ ਜਿਸ ਕਰਕੇ ਮੇਰੇ ਘਰ ਦੇ ਇਸ ਰਿਸ਼ਤੇ ਲਈ ਮਨ੍ਹਾ ਕਰਦੇ ਜਾਂ ਰਿਸ਼ਤਾ ਮੋੜ ਦਿੰਦੇ, ਕਿਉਂਕਿ ਮੇਰੇ ਘਰਦਿਆਂ ਨੇ ਜਿਸ ਤੋਂ ਵੀ ਪੁੱਛਿਆ, ਉਸ ਨੇ ਰਿਸ਼ੀ ਦੀ ਤਾਰੀਫ਼ ਹੀ ਕੀਤੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਵਿਆਹ ਤੋਂ ਬਾਅਦ ਮੈਂ ਸੁਣ ਰੱਖਿਆ ਸੀ ਕਿ ਜਦੋਂ ਘਰ ਵਿੱਚ ਕੋਈ ਛੋਟੀ ਨਣਦ ਹੋਵੇ ਤਾਂ ਉਸ ਦੇ ਨਾਲ ਨਿਭਾਉਣਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਉਹ ਆਪਣੇ ਭਰਾ ਤੇ ਆਪਣੇ ਪਿਓ ਦੀ ਲਾਡਲੀ ਹੁੰਦੀ ਹੈ। ਮੇਰੀ ਵੀ ਇੱਕ ਛੋਟੀ ਨਣਦ ਸੀ। ਮੈਨੂੰ ਵਿੱਚੋਂ ਵਿੱਚ ਬਹੁਤ ਡਰ ਸੀ ਕਿ ਪਤਾ ਨਹੀਂ ਉਸ ਨਾਲ ਮੇਰੀ ਨਿਭੂਗੀ ਵੀ ਕਿ ਨਹੀਂ, ਪਰ ਅਜਿਹਾ ਕੁਝ ਨਹੀਂ ਸੀ। ਉਹ ਬਹੁਤ ਹੀ ਸ਼ਾਂਤ ਸੁਭਾਅ ਦੀ ਤੇ ਚੰਗੀ ਕੁੜੀ ਸੀ। ਉਹ ਆਪਣੇ ਕੰਮ ਤੋਂ ਕੰਮ ਰੱਖਦੀ ਸੀ, ਜ਼ਿਆਦਾ ਨਹੀਂ ਬੋਲਦੀ ਸੀ। ਜ਼ਿਆਦਾ ਸਮੇਂ ਆਪਣੇ ਕੰਮ ਵਿੱਚ ਹੀ ਰਹਿੰਦੀ ਤੇ ਆਪਣੇ ਕਮਰੇ 'ਚ ਬੰਦ ਰਹਿੰਦੀ। ਸਕੂਲ ਤੋਂ ਆ ਕੇ ਆਪਣੇ ਕਮਰੇ ਵਿੱਚ ਕੈਦ ਹੋ ਜਾਂਦੀ ਤੇ ਫਿਰ ਉਸ ਨੂੰ ਕਿਸੇ ਨਾਲ ਕੋਈ ਵਾਸਤਾ ਨਹੀਂ ਸੀ। ਮੈਂ ਉਸ ਨੂੰ ਜ਼ਬਰਦਸਤੀ ਕਮਰੇ ਤੋਂ ਬਾਹਰ ਕੱਢਦੀ, ਰੋਟੀ ਖਾ ਕੇ ਉਹ ਫਿਰ ਵਾਪਸ ਚਲੀ ਜਾਂਦੀ। ਮੇਰਾ ਸਾਰਾ ਧਿਆਨ ਉਸ ਉੱਤੇ ਹੀ ਰਹਿੰਦਾ ਸੀ ਕਿ ਮੇਰਾ ਸਹੁਰਾ ਹਮੇਸ਼ਾ ਉਸ ਨੂੰ ਕਹਿੰਦਾ ਕਿ ਸਾਡੇ ਨਾਲ ਬਾਹਰ ਆ ਕੇ ਬੈਠਿਆ ਕਰ, ਉੱਥੇ ਗੱਲਾਂ ਕਰਿਆ ਕਰ। ਕਿਸੇ ਨਾਲ ਗੱਲ ਦਾ ਉਹ ਕੋਈ ਜਵਾਬ ਨਹੀਂ ਦਿੰਦੀ ਸੀ। ਮੈਂ ਉਸ ਨੂੰ ਕੋਈ ਗੱਲ ਪੁੱਛਦੀ ਤਾਂ ਉਹ ਗੱਲ ਖਤਮ ਕਰ ਦਿੰਦੀ ਕਿ ਉਸ ਨੇ ਪੜ੍ਹਾਈ ਕਰਨੀ ਹੈ। ਫਿਰ ਮੈਂ ਚੁੱਪ ਕਰ ਜਾਂਦੀ। ਜਦੋਂ ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਕਹੀ ਤਾਂ ਉਹ ਕਹਿਣ ਲੱਗੇ ਕਿ ਉਹ ਸ਼ੁਰੂ ਤੋਂ ਇੱਦਾਂ ਦੀ ਨਹੀਂ ਸੀ। ਉਹ ਕਹਿੰਦੇ ਕਿ ਪਹਿਲਾਂ ਉਹ ਬਹੁਤ ਖੁਸ਼ ਰਹਿੰਦੀ ਸੀ, ਪਰ ਮਾਂ ਦੇ ਜਾਣ ਤੋਂ ਬਾਅਦ ਉਸ ਦੀ ਇਹ ਹਾਲਤ ਹੋ ਗਈ। ਜਦੋਂ ਦੀ ਸਾਡੀ ਮਾਂ ਗਈ ਹੈ, ਉਦੋਂ ਦੀ ਮੇਰੀ ਭੈਣ ਦੀ ਇਹ ਹਾਲਤ ਹੈ। ਉਸ ਨੂੰ ਇਸ ਹਾਲਤ ਵਿੱਚ ਵੇਖ ਕੇ ਮੈਂ ਆਪ ਹੈਰਾਨ ਹਾਂ ਕਿ ਉਹ ਬਿਲਕੁਲ ਹੀ ਬਦਲ ਗਈ ਤੇ ਤੂੰ ਵੀ ਉਸ ਨੂੰ ਜ਼ਿਆਦਾ ਤੰਗ ਨਾ ਕਰਿਆ ਕਰ, ਕਿਉਂਕਿ ਮੇਰੇ ਪਾਪਾ ਉਸ ਦਾ ਬਹੁਤ ਧਿਆਨ ਰੱਖਦੇ ਨੇ। ਥੋੜ੍ਹੇ ਸਮੇਂ ਵਿੱਚ ਉਹ ਆਪੇ ਹੀ ਠੀਕ ਹੋ ਜਾਊਗੀ। ਮੈਂ ਵੀ ਰਾਜ ਦੀ ਗੱਲ ਨਾਲ ਸਹਿਮਤ ਹੋ ਗਈ ਸੀ ਤੇ ਇਹ ਗੱਲ ਸੋਚ ਕੇ ਸੋਚਣਾ ਹੀ ਛੱਡ ਦਿੱਤਾ ਸੀ ਕਿ ਚਲੋ ਠੀਕ ਹੈ। ਮੈਨੂੰ ਉਸ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਆਪਣੇ ਹੱਥਾਂ ਨਾਲ ਉਸ ਦੇ ਕਮਰੇ ਵਿੱਚ ਜਾ ਕੇ ਮੇਰਾ ਸਹੁਰਾ ਉਸ ਨੂੰ ਰੋਟੀ ਖਵਾਉਂਦਾ, ਜ਼ਿਆਦਾ ਸਮੇਂ ਉਸ ਦੇ ਕਮਰੇ ਵਿੱਚ ਹੀ ਰਹਿੰਦਾ ਸੀ ਅਤੇ ਮੈਂ ਉਸ ਵੱਲ ਵੇਖਦੀ ਰਹਿੰਦੀ ਸੀ।
ਮੈਨੂੰ ਬੜੀ ਹੈਰਾਨੀ ਹੁੰਦੀ ਸੀ ਕਿ ਕੁਝ ਅਜੀਬ ਹੈ, ਕਿਉਂਕਿ ਉਹ ਮੇਰੇ ਸਹੁਰੇ ਨਾਲ ਵੀ ਗੱਲ ਨਹੀਂ ਕਰਦੀ ਸੀ। ਜੇ ਉਹ ਕੋਈ ਚੀਜ਼ ਲੈ ਕੇ ਆਉਂਦੇ ਤਾਂ ਉਹ ਚੀਜ਼ ਵੀ ਨਹੀਂ ਫੜਦੀ ਸੀ ਤੇ ਨਾ ਹੀ ਪਸੰਦ ਕਰਦੀ ਸੀ। ਉਹ ਹਮੇਸ਼ਾ ਹੀ ਕਹਿੰਦੇ ਸੀ ਕਿ ਪਤਾ ਨਹੀਂ ਇੱਦਾਂ ਕਿਉਂ ਕਰਦੀ ਹੈ। ਮੈਂ ਵੀ ਇਹ ਸੋਚ ਕੇ ਹੈਰਾਨ ਸੀ ਕਿ ਆਖਰ ਉਸ ਦਾ ਪਿਓ ਉਸ ਨੂੰ ਇੰਨਾ ਪਿਆਰ ਕਰਦਾ, ਪਰ ਫਿਰ ਵੀ ਉਹ ਇੱਦਾਂ ਕਰਦੀ ਹੈ। ਮੇਰਾ ਸਾਰਾ ਧਿਆਨ ਮੇਰੇ ਸਹੁਰੇ 'ਤੇ ਹੁੰਦਾ, ਕਿਉਂਕਿ ਸਹੁਰਾ ਮੇਰੀ ਨਣਦ ਦਾ ਬਹੁਤ ਧਿਆਨ ਰੱਖਦਾ ਸੀ। ਮੈਂ ਉਸ ਤੋਂ ਦੂਰ ਹੁੰਦੀ, ਮੈਨੂੰ ਘਰ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਜ਼ਰ ਨਹੀਂ ਆਉਂਦੀ ਸੀ। ਮੇਰੀ ਜ਼ਿੰਦਗੀ ਵਧੀਆ ਬੀਤ ਰਹੀ ਸੀ, ਪਰ ਮੈਂ ਆਪਣੀ ਨਣਦ ਬਾਰੇ ਜ਼ਿਆਦਾ ਸੋਚਦੀ ਵੀ ਨਹੀਂ ਸੀ। ਵਿਆਹ ਦੇ ਸ਼ੁਰੂ ਦੇ ਦਿਨਾਂ ਵਿੱਚ ਮੈਂ ਆਪਣੀ ਮਾਂ ਨੂੰ ਦੱਸਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਪਰਮਾਤਮਾ ਦਾ ਸ਼ੁਕਰ ਕਰ, ਉਹ ਆਪਣੇ ਕੰਮ ਤੱਕ ਧਿਆਨ ਰੱਖਦੀ ਹੈ। ਮੈਨੂੰ ਵੀ ਉਹਨਾਂ ਦੀ ਗੱਲ ਸਹੀ ਲੱਗੀ। ਉਸ ਦਿਨ ਤੋਂ ਬਾਅਦ ਮੈਂ ਆਪਣੇ ਕੰਮ ਤੱਕ ਧਿਆਨ ਰੱਖਣ ਲੱਗੀ ਤੇ ਉਸ ਨਾਲ ਜ਼ਿਆਦਾ ਗੱਲ ਵੀ ਨਹੀਂ ਕਰਦੀ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਜਦੋਂ ਉਹਨਾਂ ਨੇ ਵੇਖਿਆ ਕਿ ਮੈਂ ਉਹਨਾਂ ਨੂੰ ਧਿਆਨ ਨਾਲ ਵੇਖ ਰਹੀ ਹਾਂ ਤਾਂ ਮੇਰੇ ਸਹੁਰੇ ਨੇ ਮੈਨੂੰ ਕਿਹਾ ਕਿ ਮੇਰੀ ਧੀ ਮੇਰੇ ਨਾਲ ਇਸ ਤਰ੍ਹਾਂ ਇਸ ਲਈ ਕਰਦੀ ਹੈ, ਉਹ ਨਾਰਾਜ਼ ਹੈ ਕਿ ਮੈਂ ਉਸ ਦੀ ਮਾਂ ਦਾ ਇਲਾਜ ਨਹੀਂ ਕਰਾਇਆ। ਜੇ ਸਮੇਂ ਰਹਿੰਦੇ ਮੈਂ ਉਸ ਦਾ ਇਲਾਜ ਕਰਵਾ ਦਿੰਦਾ ਤਾਂ ਅੱਜ ਉਸ ਦੀ ਮਾਂ ਸਾਡੇ ਨਾਲ ਹੁੰਦੀ। ਪਰ ਸੱਚ ਤਾਂ ਇਹ ਹੈ ਕਿ ਪਰਮਾਤਮਾ ਨੇ ਉਸ ਦੀ ਮਾਂ ਦੀ ਇੰਨੀ ਹੀ ਜ਼ਿੰਦਗੀ ਲਿਖੀ ਸੀ। ਮੈਂ ਇਸ ਦੀ ਮਾਂ ਦਾ ਬਹੁਤ ਇਲਾਜ ਕਰਾਇਆ, ਉਸ ਉੱਤੇ ਬਹੁਤ ਪੈਸੇ ਖਰਚ ਕੀਤੇ, ਦਿਨ ਰਾਤ ਭੱਜਦਾ ਰਿਹਾ, ਪਰ ਕਿਸਮਤ ਵਿੱਚ ਉਸ ਦੇ ਮੌਤ ਲਿਖੀ ਸੀ। ਫਿਰ ਮੈਂ ਕੀ ਕਰ ਸਕਦਾ ਸੀ? ਉਸ ਦੇ ਜਾਣ ਤੋਂ ਬਾਅਦ ਮੈਂ ਆਪ ਬਹੁਤ ਦੁਖੀ ਹਾਂ, ਪਰ ਇਸ ਨੂੰ ਇਹ ਗੱਲ ਕਿੱਦਾਂ ਸਮਝਾਵਾਂ? ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ ਤੇ ਮੈਂ ਆਪਣੇ ਸਹੁਰੇ ਨੂੰ ਦੇਖ ਕੇ ਤਰਸ ਕਰ ਰਹੀ ਸੀ ਕਿ ਇਹਨਾਂ ਉੱਤੇ ਕਿੰਨਾ ਦੁੱਖ ਹੈ, ਕਿੰਨਾ ਦਰਦ ਸਹਿ ਰਹੇ ਨੇ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਉਹ ਆਪਣੇ ਆਪ ਹੀ ਸੰਭਲ ਜਾਊਗੀ। ਤੁਸੀਂ ਆਪਣੀ ਕੋਸ਼ਿਸ਼ ਜਾਰੀ ਰੱਖੋ। ਮੇਰਾ ਸਹੁਰਾ ਉਸ ਦੇ ਕਮਰੇ ਵਿੱਚ ਚਲਾ ਜਾਂਦਾ, ਸ਼ਾਮ ਤੱਕ ਮੇਰੀ ਨਣਦ ਦੇ ਕਮਰੇ ਵਿੱਚ ਹੀ ਰਹਿੰਦਾ। ਮੈਂ ਰਸੋਈ ਦਾ ਸਾਰਾ ਕੰਮ ਕਰ ਲਿਆ ਸੀ। ਉਸ ਤੋਂ ਬਾਅਦ ਮੈਂ ਵੇਖਿਆ ਕਿ ਉਹ ਉੱਥੇ ਹੀ ਸੀ। ਫਿਰ ਮੈਂ ਆਪਣੇ ਕਮਰੇ ਵਿੱਚ ਆ ਗਈ ਕਿ ਚਲੋ ਦੋਨੋਂ ਪਿਓ ਧੀ ਬੈਠੇ ਨੇ ਤਾਂ ਮੇਰਾ ਉੱਥੇ ਕੀ ਕੰਮ। ਮੇਰਾ ਸਹੁਰਾ ਹਮੇਸ਼ਾ ਉਸ ਦੇ ਨਖਰੇ ਚੁੱਕਦਾ, ਉਹ ਆਪਣੇ ਨਖਰੇ ਵਿਖਾਉਂਦੀ। ਕਦੀ-ਕਦੀ ਤਾਂ ਮੈਨੂੰ ਉਸ ਉੱਤੇ ਹੈਰਾਨੀ ਹੁੰਦੀ। ਪਰ ਮੈਨੂੰ ਕੀ ਪਤਾ ਸੀ ਕਿ ਉਸ ਦੇ ਪਿੱਛੇ ਉਹ ਕਿਉਂ ਫਿਰਦਾ ਸੀ, ਆਖਰ ਉਸ ਦਾ ਕੀ ਮਕਸਦ ਸੀ। ਜੇ ਉਸ ਦਿਨ ਮੈਂ ਉਸ ਕਮਰੇ ਵਿੱਚ ਨਾ ਜਾਂਦੀ ਤਾਂ ਸ਼ਾਇਦ ਮੈਨੂੰ ਕੁਝ ਪਤਾ ਹੀ ਨਾ ਲੱਗਦਾ। ਮੇਰਾ ਸਹੁਰਾ ਤਾਂ ਆਪਣੀ ਧੀ ਨੂੰ ਆਪਣੇ ਸੁੱਖ ਲਈ ਬਰਬਾਦ ਕਰ ਰਿਹਾ ਸੀ। ਜਿੱਦਾਂ ਹੀ ਉਸ ਰਾਤ ਮੈਂ ਕਮਰੇ ਵਿੱਚ ਗਈ ਅਤੇ ਇਹ ਦੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ ਕਿ ਉਹ ਕਿੱਦਾਂ ਉਸ ਨੂੰ ਤੰਗ ਕਰ ਰਿਹਾ ਸੀ। ਉਸ ਨੂੰ ਜ਼ਬਰਦਸਤੀ ਫੜ ਕੇ ਉਸ ਨਾਲ ਬੁਰਾ ਸਲੂਕ ਕਰ ਰਿਹਾ ਸੀ। ਉਹ ਇਸ ਕਦਰ ਪਾਗਲ ਹੋ ਗਿਆ ਸੀ ਕਿ ਉਸ ਨੂੰ ਮੇਰੇ ਆਉਣ ਤੱਕ ਦੀ ਹੋਸ਼ ਨਹੀਂ ਸੀ। ਉਸ ਨੂੰ ਪਤਾ ਹੀ ਨਾ ਲੱਗਾ। ਉਸ ਉੱਤੇ ਪੂਰਾ ਸ਼ੈਤਾਨ ਸਵਾਰ ਸੀ ਤੇ ਮੇਰੀ ਨਣਦ ਸਹਿਮੀ ਪਈ ਸੀ, ਆਪਣੇ ਪਿਓ ਦੇ ਅੱਗੇ ਮਿੰਨਤਾਂ ਕਰ ਰਹੀ ਸੀ। ਪਤਾ ਨਹੀਂ ਉਹ ਇਹ ਸਭ ਕੁਝ ਕਦੋਂ ਤੋਂ ਬਰਦਾਸ਼ਤ ਕਰ ਰਹੀ ਸੀ। ਉਸ ਦਾ ਚੁੱਪਚਾਪ ਰਹਿਣਾ, ਆਪਣੇ ਪਿਓ ਤੋਂ ਚਿੜਨਾ, ਉਸ ਤੋਂ ਕੋਈ ਚੀਜ਼ ਨਾ ਫੜਨਾ ਤੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਰੱਖਣਾ, ਇਹ ਉਸ ਦੇ ਪਿੱਛੇ ਦਾ ਕਾਰਨ ਸੀ, ਜੋ ਕਿ ਮੈਨੂੰ ਅੱਜ ਸਮਝ ਆਇਆ ਸੀ। ਜਿੱਦਾਂ ਹੀ ਮੇਰੇ ਸਹੁਰੇ ਨੂੰ ਮੇਰੇ ਉੱਥੇ ਹੋਣ ਦਾ ਪਤਾ ਲੱਗਾ ਤਾਂ ਇੱਕਦਮ ਹੈਰਾਨ ਹੋ ਗਿਆ। ਉਸ ਨੇ ਮੇਰੇ ਵੱਲ ਵੇਖਿਆ ਤੇ ਕਹਿਣ ਲੱਗਾ ਕਿ ਤੂੰ ਇੱਥੇ ਕੀ ਕਰ ਰਹੀ ਹੈ, ਕਿਉਂਕਿ ਉਸ ਨੇ ਸੋਚਿਆ ਨਹੀਂ ਸੀ ਕਿ ਰਾਤ ਦੇ ਸਮੇਂ ਮੈਂ ਉੱਥੇ ਆਉਂਗੀ। ਮੈਨੂੰ ਵੇਖ ਕੇ ਉਸ ਦੇ ਚਿਹਰੇ ਦਾ ਰੰਗ ਬਦਲ ਗਿਆ ਸੀ। ਜਦੋਂ ਉਸ ਨੇ ਪੁੱਛਿਆ, ਤੂੰ ਇੱਥੇ ਕੀ ਕਰ ਰਹੀ ਹੈ ਤੇ ਤੈਨੂੰ ਕੀ ਚਾਹੀਦਾ ਹੈ? ਮੈਂ ਅੱਗੇ ਵਧ ਕੇ ਆਪਣੀ ਨਣਦ ਦਾ ਹੱਥ ਫੜਿਆ ਤੇ ਉਸ ਨੂੰ ਆਪਣੇ ਪਿੱਛੇ ਕਰ ਲਿਆ ਸੀ, ਜੋ ਕਿ ਡਰ ਦੇ ਮਾਰੇ ਕੰਬ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਜਿੰਨੀ ਛੇਤੀ ਹੋ ਸਕਦਾ ਚੰਗਾ ਹੋਊਗਾ ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਮੈਂ ਤੁਹਾਡਾ ਉਹ ਜਲੂਸ ਕੱਢਾਂਗੀ ਜੋ ਤੁਸੀਂ ਹਮੇਸ਼ਾ ਯਾਦ ਰੱਖੋਗੇ। ਇਹ ਸੁਣਦੇ ਇੱਕਦਮ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਜ਼ਿਆਦਾ ਬਕਵਾਸ ਕਰਨ ਦੀ ਕੋਈ ਲੋੜ ਨਹੀਂ, ਇਸ ਨੇ ਹੀ ਤੈਨੂੰ ਮੇਰੇ ਖਿਲਾਫ ਭੜਕਾਇਆ ਹੈ ਤੇ ਤੇਰੇ ਕੰਨ ਭਰੇ ਨੇ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ ਸੀ। ਜਦੋਂ ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ ਸੀ ਤੇ ਉਹ ਕਿੱਦਾਂ ਮੁੱਕਰ ਸਕਦਾ ਸੀ। ਮੈਂ ਉਸ ਨੂੰ ਕਿਹਾ ਕਿ ਤੇਰੇ ਵਰਗਾ ਨੀਚ ਇਨਸਾਨ ਜੋ ਇੰਨਾ ਵੱਡਾ ਗੁਨਾਹ ਕਰਕੇ ਵੀ ਆਪਣੇ ਆਪ 'ਤੇ ਪਛਤਾਵਾ ਨਹੀਂ ਕਰਦਾ, ਤੂੰ ਇੱਥੋਂ ਜੇ ਨਾ ਗਿਆ ਤਾਂ ਮੈਂ ਪੁਲਿਸ ਨੂੰ ਫੋਨ ਕਰ ਦੇਣਾ ਹੈ। ਮੇਰੀ ਧਮਕੀ ਨਾਲ ਉਹ ਬੁਰੀ ਤਰ੍ਹਾਂ ਡਰ ਗਿਆ ਸੀ ਤੇ ਕਮਰੇ ਤੋਂ ਬਾਹਰ ਚਲੇ ਗਏ। ਮੇਰੀ ਨਣਦ ਬਹੁਤ ਉੱਚੀ-ਉੱਚੀ ਰੋ ਰਹੀ ਸੀ। ਉਸ ਦੀ ਹਾਲਤ ਬਹੁਤ ਖਰਾਬ ਸੀ। ਮੈਂ ਉਸ ਨੂੰ ਰੋਣ ਦਿੱਤਾ ਕਿ ਉਸ ਦੇ ਦਿਲ ਦਾ ਬੋਝ ਹੌਲਾ ਹੋ ਜਾਊਗਾ। ਜਦੋਂ ਰੋ ਕੇ ਉਸ ਦਾ ਦੁੱਖ ਘਟਿਆ ਤਾਂ ਉਸ ਨੇ ਆਪ ਹੀ ਦੱਸਣਾ ਸ਼ੁਰੂ ਕਰ ਦਿੱਤਾ ਕਿ ਜਦੋਂ 12 ਸਾਲ ਦੀ ਸੀ ਤਾਂ ਉਸ ਦੀ ਮਾਂ ਦਾ ਵਿਆਹ ਮੇਰੇ ਸਹੁਰੇ ਨਾਲ ਹੋਇਆ ਸੀ। ਮੈਂ ਉਸ ਨੂੰ ਪੁੱਛਿਆ ਕਿ ਤੂੰ ਰਾਜ ਦੀ ਸਕੀ ਭੈਣ ਨਹੀਂ? ਤਾਂ ਉਸ ਨੇ ਕਿਹਾ, ਨਹੀਂ, ਮੇਰੀ ਮਾਂ ਦਾ ਦੂਜਾ ਵਿਆਹ ਸੀ ਅਤੇ ਉਸ ਦੀ ਮਾਂ ਨੇ ਮੇਰੇ ਸਹੁਰੇ ਨਾਲ ਵਿਆਹ ਇਸ ਲਈ ਕਰਵਾ ਲਿਆ ਸੀ ਕਿ ਉਸ ਨੂੰ ਪਿਓ ਦਾ ਸੁੱਖ ਮਿਲੂਗਾ। ਪਹਿਲਾਂ ਤਾਂ ਇਹ ਉਸ ਦੀ ਮਾਂ ਨਾਲ ਉਸ ਦਾ ਵੀ ਬਹੁਤ ਧਿਆਨ ਰੱਖਦਾ ਸੀ, ਪਰ ਜਿਸ ਨਾਲ ਉਸ ਦੀ ਮਾਂ ਬਹੁਤ ਖੁਸ਼ ਰਹਿੰਦੀ ਕਿ ਮੈਨੂੰ ਇੱਕ ਚੰਗਾ ਜੀਵਨ ਸਾਥੀ ਮਿਲ ਗਿਆ ਤੇ ਮੇਰੀ ਧੀ ਨੂੰ ਇੱਕ ਚੰਗਾ ਪਿਓ, ਪਰ ਜੋ ਉਸ ਦੀ ਧੀ ਨੂੰ ਵੀ ਪੁੱਛ ਰਿਹਾ ਹੈ। ਪਰ ਉਹ ਨਹੀਂ ਜਾਣਦੀ ਸੀ ਕਿ ਉਹਨਾਂ ਦੀ ਨੀਅਤ ਬਹੁਤ ਖਰਾਬ ਸੀ ਅਤੇ ਉਹ ਹਰ ਸਮੇਂ ਉਸ ਨੂੰ ਗਲਤ ਨਜ਼ਰਾਂ ਨਾਲ ਵੇਖਦਾ ਸੀ। ਮੇਰੀ ਨਣਦ ਨੇ ਦੱਸਿਆ ਕਿ ਜਦੋਂ ਮਾਂ ਜਿਉਂਦੀ ਸੀ ਤਾਂ ਉਸ ਸਮੇਂ ਵੀ ਉਹ ਮੇਰੇ ਨਾਲ ਅਜੀਬ ਹਰਕਤਾਂ ਕਰਦੇ। ਉਹ ਮਾਂ ਦੇ ਹੁੰਦੇ ਵੀ ਜਿਸ ਅੰਦਾਜ਼ ਨਾਲ ਮੈਨੂੰ ਹੱਥ ਲਾਉਂਦੇ ਸੀ, ਉਹ ਬਹੁਤ ਗਲਤ ਸੀ। ਜਦੋਂ ਮੈਂ ਆਪਣੀ ਮਾਂ ਨੂੰ ਦੱਸਿਆ ਤਾਂ ਉਸ ਨੇ ਮੇਰੀ ਗੱਲ ਦਾ ਸੱਚ ਹੀ ਨਾ ਮੰਨਿਆ।
ਜਦੋਂ ਮੇਰੀ ਮਾਂ ਸੁੱਤੀ ਹੁੰਦੀ ਤਾਂ ਉਹ ਮੈਨੂੰ ਬਹੁਤ ਤੰਗ ਕਰਦੇ। ਮਾਂ ਨੇ ਮੈਨੂੰ ਕਿਹਾ ਸੀ ਕਿ ਤੇਰੀ ਗਲਤੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਆਪਣੇ ਪਿਓ ਦੇ ਉੱਤੇ ਇਲਜ਼ਾਮ ਲਾ ਰਹੀ ਹੈ। ਮੇਰੀ ਮਾਂ ਨੇ ਮੇਰੀ ਗੱਲ ਦਾ ਕਦੇ ਵੀ ਸੱਚ ਨਹੀਂ ਮੰਨਿਆ ਤੇ ਨਾ ਹੀ ਮੇਰੇ 'ਤੇ ਭਰੋਸਾ ਕੀਤਾ। ਫਿਰ ਮੈਂ ਕਿਸੇ ਨੂੰ ਕੀ ਕਹਿੰਦੀ? ਮੇਰੇ ਉੱਤੇ ਉਹ ਹੈਵਾਨ ਸ਼ੇਰ ਹੁੰਦਾ ਜਾ ਰਿਹਾ ਸੀ। ਪਹਿਲਾਂ ਤਾਂ ਉਹ ਮੈਨੂੰ ਥੋੜ੍ਹਾ ਤੰਗ ਕਰਦਾ ਸੀ, ਪਰ ਹੁਣ ਜਿੱਦਾਂ ਹੀ ਮੈਂ ਜਵਾਨ ਹੋਈ ਤਾਂ ਉਸ ਦੀ ਹੱਦ ਪਾਰ ਹੋ ਰਹੀ ਸੀ ਅਤੇ ਫਿਰ ਇੱਕ ਦਿਨ ਅਜਿਹਾ ਹੋਇਆ ਜਦ ਉਸ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਅਤੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇੱਕ ਦਿਨ ਮੇਰੀ ਮਾਂ ਜਦੋਂ ਬਾਜ਼ਾਰ ਤੋਂ ਆਈ ਤਾਂ ਉਸ ਨੇ ਆਪਣੀ ਅੱਖਾਂ ਨਾਲ ਇਹ ਸਭ ਕੁਝ ਵੇਖ ਲਿਆ ਸੀ। ਉਸ ਤੋਂ ਬਰਦਾਸ਼ਤ ਨਾ ਹੋਇਆ ਤੇ ਉਸ ਨੂੰ ਉਸੇ ਸਮੇਂ ਦਿਲ ਦਾ ਦੌਰਾ ਪੈ ਗਿਆ ਅਤੇ ਕੁਝ ਦਿਨ ਹਸਪਤਾਲ ਰਹਿਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ। ਉਹ ਆਪਣੀ ਜ਼ਿੰਦਗੀ ਦੀ ਬਾਜ਼ੀ ਹਾਰ ਗਈ, ਪਰ ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਮੈਂ ਕਸੂਰਵਾਰ ਨਹੀਂ, ਸਗੋਂ ਉਸ ਦਾ ਘਰ ਵਾਲਾ ਗਲਤ ਹੈ। ਮੇਰੀ ਮਾਂ ਨੇ ਮਰਨ ਤੋਂ ਪਹਿਲਾਂ ਮੇਰੇ ਤੋਂ ਮਾਫ਼ੀ ਮੰਗੀ ਸੀ, ਪਰ ਮੈਂ ਮਾਂ ਨੂੰ ਕਿਹਾ ਸੀ ਕਿ ਤੁਹਾਨੂੰ ਮਾਫ਼ੀ ਮੰਗਣ ਦੀ ਕੋਈ ਲੋੜ ਨਹੀਂ, ਕਿਉਂਕਿ ਪਹਿਲੇ ਦਿਨ ਹੀ ਮੇਰੀ ਮਾਂ ਨੇ ਮੇਰੇ 'ਤੇ ਯਕੀਨ ਕੀਤਾ ਹੁੰਦਾ ਤਾਂ ਅੱਜ ਮੇਰੀ ਇਹ ਹਾਲਤ ਨਾ ਹੁੰਦੀ। ਮਾਂ ਦੇ ਮਰਨ ਤੋਂ ਬਾਅਦ ਮੈਂ ਸੋਚਿਆ ਸੀ ਕਿ ਘਰ ਛੱਡ ਕੇ ਚਲੀ ਜਾਵਾਂ। ਫਿਰ ਇਹ ਸੋਚ ਕੇ ਡਰ ਗਈ ਕਿ ਬਾਹਰ ਦੇ ਲੋਕ ਪਤਾ ਨਹੀਂ ਕਿੱਦਾਂ ਦੇ ਹੋਣਗੇ, ਉਹ ਮੇਰੇ ਨਾਲ ਪਤਾ ਨਹੀਂ ਕੀ ਕਰਨਗੇ। ਜੇ ਮੈਂ ਇਸ ਘਰ ਤੋਂ ਬਾਹਰ ਚਲੀ ਗਈ ਤਾਂ ਫਿਰ ਪਤਾ ਨਹੀਂ ਮੈਨੂੰ ਕੌਣ ਮਿਲੂਗਾ ਜੋ ਮੇਰੇ ਨਾਲ ਗਲਤ ਕਰੂਗਾ। ਮੈਂ ਆਪਣੀ ਕਿਸਮਤ ਨਾਲ ਸਮਝੌਤਾ ਕਰ ਲਿਆ ਤੇ ਮੈਂ ਇਹ ਗੱਲ ਕਦੇ ਵੀ ਰਾਜਵੀਰ ਨੂੰ ਵੀ ਨਹੀਂ ਦੱਸੀ, ਕਿਉਂਕਿ ਉਹਨਾਂ ਨੇ ਵੀ ਮੇਰਾ ਭਰੋਸਾ ਨਹੀਂ ਕਰਨਾ ਸੀ। ਮੇਰੀ ਮਾਂ ਨੂੰ ਗਏ 6 ਸਾਲ ਹੋਣ ਵਾਲੇ ਨੇ। ਇਹਨਾਂ 6 ਸਾਲਾਂ ਵਿੱਚ ਮੇਰੇ ਨਾਲ ਉਸ ਨੇ ਹਰ ਗਲਤ ਸਲੂਕ ਕੀਤਾ। ਮੈਂ ਆਪਣੇ ਦਿਲ ਨੂੰ ਹੌਸਲਾ ਦਿੱਤਾ ਕਿ ਖੈਰ, ਮੈਂ ਫਿਰ ਉਸ ਤੋਂ ਬਾਅਦ ਆਪਣੀ ਨਣਦ ਨੂੰ ਸਮਝਾਇਆ ਕਿ ਜੇ ਤੇਰੇ ਨਾਲ ਅਜਿਹਾ ਕੁਝ ਹੋ ਰਿਹਾ ਸੀ, ਮੈਂ ਤੇਰੇ ਨਾਲ ਹਾਂ, ਤੂੰ ਮੈਨੂੰ ਉਸ ਦਿਨ ਹੀ ਦੱਸਣਾ ਸੀ। ਮੇਰੀ ਨਣਦ ਨੇ ਕਿਹਾ ਕਿ ਜੇ ਮੈਂ ਤੁਹਾਨੂੰ ਸਭ ਕੁਝ ਦੱਸਦੀ ਤਾਂ ਤੁਸੀਂ ਮੇਰਾ ਸੱਚ ਨਹੀਂ ਮੰਨਣਾ ਸੀ, ਕਿਉਂਕਿ ਮੇਰੇ ਦਿਲ ਵਿੱਚ ਸੀ ਕਿ ਜਦੋਂ ਮੇਰੀ ਮਾਂ ਨੇ ਹੀ ਮੇਰਾ ਭਰੋਸਾ ਨਹੀਂ ਕੀਤਾ ਤਾਂ ਤੁਸੀਂ ਸਾਰੇ ਕਿੱਦਾਂ ਕਰਦੇ। ਉਸ ਦੇ ਦੁੱਖ ਨੇ ਮੈਨੂੰ ਛਲਣੀ ਕਰ ਦਿੱਤਾ ਸੀ। ਪੂਰੀ ਰਾਤ ਅਸੀਂ ਉਸ ਦੇ ਕਮਰੇ ਵਿੱਚ ਬੰਦ ਰਹੇ ਅਤੇ ਮੀਂਹ ਬੰਦ ਹੋਣ ਤੋਂ ਬਾਅਦ ਜਿੱਦਾਂ ਹੀ ਮੇਰਾ ਘਰ ਵਾਲਾ ਆਇਆ, ਮੈਂ ਹਿੰਮਤ ਕਰਕੇ ਉਸ ਨੂੰ ਸਾਰਾ ਕੁਝ ਦੱਸ ਦਿੱਤਾ। ਇਹ ਗੱਲ ਉਸ ਲਈ ਸੱਚ ਮੰਨਣਾ ਮੁਸ਼ਕਲ ਤਾਂ ਜ਼ਰੂਰ ਸੀ, ਪਰ ਨਾਮੁਮਕਿਨ ਨਹੀਂ ਸੀ, ਕਿਉਂਕਿ ਉਸ ਨੂੰ ਆਪਣੀ ਭੈਣ ਦੀ ਹਾਲਤ ਦਿਖ ਰਹੀ ਸੀ। ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਸ ਦਾ ਪਿਓ ਇਹ ਸਭ ਕੁਝ ਕਰੂਗਾ। ਇਸ ਗੱਲ ਉੱਤੇ ਗੁੱਸੇ ਹੋ ਕੇ ਉਹ ਆਪਣੇ ਪਿਓ ਦੇ ਕਮਰੇ ਵਿੱਚ ਗਏ ਤੇ ਉਹਨਾਂ ਨੂੰ ਉੱਚੀ-ਉੱਚੀ ਆਵਾਜ਼ਾਂ ਮਾਰੀਆਂ। ਮੇਰਾ ਸਹੁਰਾ ਬੈੱਡ ਉੱਤੇ ਪਿਆ ਸੀ। ਜਦੋਂ ਅਸੀਂ ਆਵਾਜ਼ ਮਾਰੀ ਤਾਂ ਉਹਨਾਂ ਦੇ ਸਰੀਰ ਦੀ ਕੋਈ ਹਰਕਤ ਨਹੀਂ ਸੀ। ਜਦੋਂ ਰਾਜ ਨੇ ਹੱਥ ਲਾਇਆ ਤਾਂ ਉਹਨਾਂ ਵਿੱਚ ਸਾਹ ਹੀ ਨਹੀਂ ਸੀ। ਅਸੀਂ ਡਾਕਟਰ ਨੂੰ ਬੁਲਾਇਆ ਤਾਂ ਪਤਾ ਲੱਗਾ ਕਿ ਉਹਨਾਂ ਦੀ ਮੌਤ ਹੋ ਗਈ। ਸ਼ਾਇਦ ਉਹ ਇਸ ਗੱਲ ਤੋਂ ਡਰ ਗਏ ਸੀ ਕਿ ਹੁਣ ਇਹ ਗੱਲ ਸਭ ਨੂੰ ਪਤਾ ਲੱਗ ਗਈ ਹੈ, ਅਤੇ ਇਸ ਕਰਕੇ ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਤੇ ਦਿਲ ਦਾ ਦੌਰਾ ਪੈ ਗਿਆ। ਦੋਸਤੋ, ਤਲਾਕ ਤਾਂ ਦੋ ਜਣਿਆਂ ਦੇ ਵਿੱਚ ਹੁੰਦਾ, ਜਿਸ ਵਿੱਚ ਪਤੀ ਪਤਨੀ ਸ਼ਾਮਲ ਹੁੰਦੇ ਨੇ, ਪਰ ਕਦੀ ਸੋਚਿਆ ਕਿ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ? ਪਤਾ ਨਹੀਂ ਕਿੰਨੀਆਂ ਅਜਿਹੀਆਂ ਬੱਚੀਆਂ ਨੇ ਜਿਨ੍ਹਾਂ ਨਾਲ ਇਹ ਸਭ ਕੁਝ ਹੋ ਰਿਹਾ ਤੇ ਉਹਨਾਂ ਦੇ ਮਤਰੇਏ ਪਿਓ ਨੇ ਉਹਨਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਪਹਿਲਾਂ ਆਪਣੇ ਬੱਚਿਆਂ ਬਾਰੇ ਸੋਚਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਨਾ ਹੋਵੇ ਤੇ ਤੁਹਾਡੇ ਬੱਚੇ ਕਿਸੇ ਦੇ ਹੱਥ ਦਾ ਖਿਡੌਣਾ ਨਾ ਬਣਨ। ਦੋਸਤੋ, ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।